ਇਸ ਟਾਈਮ ਤੇ ਅਸੀਂ ਜੰਡੋਕੇ ਸਰਹਾਲੀ ਪਿੰਡ ਪਹੁੰਚੇ ਹਾਂ, ਜਿੱਥੇ ਇੱਕ ਨਕਲੀ ਨਸ਼ਾ ਛਡਾਊ ਕੇਂਦਰ ਜਿਹੜਾ ਖੋਲ੍ਹਿਆ ਗਿਆ, ਜਿੱਥੇ ਅੱਜ ਪੁਲਿਸ ਵਿਭਾਗ ਅਤੇ ਸਿਹਤ ਵਿਭਾਗ ਵੱਲੋਂ ਰੇਡ ਮਾਰੀ ਗਈ ਆ ਅਤੇ ਨਾਲ ਹੀ ਸਿਵਲ ਪ੍ਰਸ਼ਾਸਨ ਵੀ ਪਹੁੰਚਿਆ। ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਤੇ ਜਿਹੜਾ ਇਹ ਤਸਵੀਰਾਂ ਦੇਖਦੇ ਪਏ ਸਾਹਮਣੇ, ਜਿਹੜਾ ਨਸ਼ਾ ਛਡਾਊ ਕੇਂਦਰ ਜਿਹੜਾ ਖੋਲ੍ਹਿਆ ਗਿਆ ਸੀ, ਜਿਹਦੇ ਵਿੱਚ ਜਿਹੜੇ ਅਣਮਨੁੱਖੀ ਜਿਹੜੇ ਤਰੀਕੇ ਨਾਲ ਜਿਹੜੇ ਪੇਸ਼ੈਂਟ, ਜਿਹੜੇ ਮਰੀਜ਼ ਉਹ ਰੱਖੇ ਗਏ ਸਨ, ਜਿਨ੍ਹਾਂ ਨੂੰ ਅੱਜ ਰੈਸਕਿਊ ਕੀਤਾ ਗਿਆ ਵਾ ਸਿਵਲ ਪ੍ਰਸ਼ਾਸਨ ਵੱਲੋਂ ਅਤੇ ਡਾਕਟਰ ਟੀਮ ਵੱਲੋਂ। ਦੱਸਦੇ ਨੇ ਵੀ ਜਿਹੜਾ ਇਹ ਨਸ਼ਾ ਛਡਾਊ ਕੇਂਦਰ ਖੋਲ੍ਹਿਆ ਗਿਆ ਸੀ, ਇਹ ਲਗਭਗ 7 ਮਹੀਨੇ ਹੋ ਗਏ ਜਾਂ ਚੱਲਦਾ ਪਿਆ ਸੀ। ਜਿਹੜੀ ਅੰਦਰ ਦਵਾਈ ਦਿੱਤੀ ਜਾ ਰਹੀ ਸੀ, ਜਿਹੜੇ ਮਰੀਜ਼ਾਂ ਨੂੰ ਇੱਥੇ ਰੱਖਿਆ ਗਿਆ ਸੀ, ਜਿਹੜੀ ਉਹ ਦਵਾਈ ਦਿੱਤੀ ਜਾ ਰਹੀ ਆ, ਉਹ ਵੀ ਜਿਹੜੀ ਦਵਾਈ ਆ ਉਹ ਗੈਰ ਕਾਨੂੰਨੀ ਸੀ, ਜਿਹੜੀ ਉਹ ਪੁਲਿਸ ਵੱਲੋਂ ਉਹਨਾਂ ਨੂੰ ਵੀ ਜਿਹੜਾ ਵਾ ਆਪਣੀ ਹਿਰਾਸਤ ਲੈ ਲਿਆ ਗਿਆ ਤੇ ਜਾਂਚ ਕੀਤੀ ਜਾ ਰਹੀ ਆ ਵੀ ਆਖਰ ਜਿਹੜੇ ਇਹ ਮਾਲਕ ਸਨ, ਇਹ ਕੌਣ ਮਾਲਕ ਸਨ। ਆਖਰ ਜਿਹੜੇ ਇਹ ਲੋਕ ਰਹਿਣ ਵਾਲੇ ਆ, ਜਿਹੜੇ ਮਰੀਜ਼ ਸਨ, ਉਹਨਾਂ ਨੂੰ ਹੁਣ ਰੈਸਕਿਊ ਕਰਕੇ ਜਿਹੜੇ ਅਲੱਗ ਅਲੱਗ ਜਿਹੜੇ ਨਸ਼ਾ ਛਡਾਊ ਕੇਂਦਰ ਉੱਥੇ ਭੇਜਿਆ ਜਾ ਰਿਹਾ। ਇਸ ਟਾਈਮ ਤੇ ਪੂਰਾ ਸਿਵਲ ਪ੍ਰਸ਼ਾਸਨ ਅਤੇ ਡਾਕਟਰ ਟੀਮ ਇੱਥੇ ਪਹੁੰਚ ਰਹੀ, ਦੇਖ ਸਕਦੇ ਹੋ ਸਿਵਲ ਪ੍ਰਸ਼ਾਸਨ ਪਹੁੰਚਿਆ ਹੋਇਆ। ਇਸ ਟਾਈਮ ਤੇ ਸਾਡੇ ਨਾਲ ਐਸਡੀਐਮ ਮੌਜੂਦ ਨੇ ਸਰਦਾਰ ਗੁਰਮੀਤ ਸਿੰਘ ਜੀ, ਨਾਲ ਗੱਲਬਾਤ ਕਰਨੇ। ਸਰ, ਜਿਸ ਤਰ੍ਹਾਂ ਰੈਸਕਿਊ ਕੀਤਾ ਗਿਆ ਸਰ, ਜਿਹੜਾ ਨਸ਼ਾ ਛੁਡਾਊ ਕੇਂਦਰ ਗਿਆ ਖੋਲ੍ਹਿਆ ਗਿਆ ਸੀ, ਇਹ ਸਰ ਕਦੋਂ ਪਤਾ ਲੱਗਾ ਤੇ ਕਦੋਂ ਇਹ ਜਿਹੜੀ ਵਿਭਾਗ ਵੱਲੋਂ ਸਰ ਕਾਰਵਾਈ ਕੀਤੀ ਗਈ?
ਇੱਥੇ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀਗਾ ਇਲੀਗਲ ਤਰੀਕੇ ਨਾਲ, ਕੋਈ ਲਾਇਸੈਂਸ ਨਹੀਂ ਸੀ ਇਹਦੇ ਕੋਲ ਤੇ 17 18 ਜਿਹੜੇ ਨੌਜਵਾਨ ਲੜਕੇ ਸੀਗੇ ਅੰਦਰ ਤੇ ਬੜੇ ਅਣਮਨੁੱਖੀ ਤਰੀਕੇ ਨਾਲ ਰਹਿ ਰਹੇ ਸੀਗੇ ਤੇ ਉਹਨਾਂ ਨੂੰ ਜਿਹੜੀ ਇੱਥੇ ਨਸ਼ਾ ਛਡਾਉਣ ਵਾਲੀ ਡੋਜ਼ ਵੀ ਦਿੱਤੀ ਜਾ ਰਹੀ ਸੀ, ਉਹ ਵੀ ਇੱਕ ਨਸ਼ਾ ਛਡਾਉਣ ਦੀ ਮੈਡੀਸਨ ਹੀ ਹੈਗੀ, ਨਸ਼ਾ ਛਡਾਉਣ ਦੀ ਨਹੀਂ, ਮਤਲਬ ਉਹ ਖੁਦ ਨਸ਼ੇ ਦੀਆਂ ਹੀ ਗੋਲੀਆਂ ਇਹਨਾਂ ਨੂੰ ਦੇ ਰਹੇ ਸੀਗੇ। ਤੇ ਕੋਈ ਇੱਥੇ ਡਾਕਟਰੀ ਫੈਸਿਲਿਟੀ ਨਹੀਂ ਹੈਗੀ ਸੀ ਤੇ ਕੋਈ ਸਾਈਕੈਟ੍ਰਿਕ ਨਹੀਂ ਹੈ ਸੀ ਤੇ ਇੱਕ ਤਰ੍ਹਾਂ ਨਾਲ ਇਹ ਜਿਹੜੇ ਭੋਲੇ ਭਾਲੇ ਨੌਜਵਾਨ ਹੈਗੇ, ਉਹਨਾਂ ਦੀ, ਗਰੀਬ ਲੋਕਾਂ ਦੀ ਲੁੱਟ ਖਸੁੱਟ ਆ। 15 ਤੋਂ 20 ਹਜ਼ਾਰ ਰੁਪਇਆ ਵਸੂਲਿਆ ਜਾ ਰਿਹਾ ਇਹਨਾਂ ਕੋਲੋਂ, ਪਰ ਜਿਹੜੀ ਅੰਦਰ ਟ੍ਰੀਟਮੈਂਟ ਦਿੱਤਾ ਜਾ ਰਿਹਾ, ਉਹ ਤੁਸੀਂ ਕਹਿ ਸਕਦੇ ਆ ਕਿ ਨਸ਼ਾ ਹੀ ਦਿੱਤਾ ਜਾ ਰਿਹਾ। ਤੇ ਇਸ ਕਰਕੇ ਡਾਕਟਰਸ ਨੂੰ ਜਿਹੜੀ ਇਹਦੀ ਇਨਫੋਰਮੇਸ਼ਨ ਮਿਲੀ ਸੀਗੀ, ਇਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਸੀ, ਇੱਥੇ ਅੱਜ ਰੇਡ ਕੀਤੀ ਆ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਅੰਦਰ ਦਾ ਜਿਹੜੇ ਹਾਲਾਤ, ਅੰਦਰ ਜਾ ਕੇ ਦੇਖੇ ਹੋਣਗੇ, ਕਾਫੀ ਜਿਹੜੇ ਅਣਮਨੁੱਖੀ ਤਰੀਕੇ ਨਾਲ ਰੱਖਿਆ ਜਾ ਰਿਹਾ ਇਹਨਾਂ ਨੂੰ।
ਸਰ, ਓਨਰ ਤੋਂ ਪਤਾ ਲੱਗਾ ਕਿਹੜੇ ਓਨਰ ਸੀ ਇੱਥੇ?
ਓਨਰ ਦੀ ਪੁਲਿਸ ਤਫਤੀਸ਼ ਕਰ ਰਹੀ ਹੈ, ਉਹਦੇ 'ਚ ਪਤਾ ਲੱਗ ਜਾਏਗਾ ਕੌਣ ਹੈਗਾ।
ਕਿੰਨੇ ਸਰ ਮਰੀਜ਼ ਕਿੰਨੇ ਸਰ ਅੰਦਰ ਹੈਗੇ ਜੀ?
17 ਸੀਗੇ ਟੋਟਲ।
ਸਰ, ਉਹਨਾਂ ਦੀ ਫਿਰ ਕਿੱਥੇ ਰੈਸਕਿਊ ਕੀਤੀ ਜਾ ਰਹੀ ਹੈ?
ਇਹਨਾਂ ਨੂੰ ਇੱਥੇ ਨਸ਼ਾ ਛੁਡਾਊ ਕੇਂਦਰ ਹੈਗਾ ਤਰਨਤਾਰਨ ਦੇ ਵਿੱਚ ਠਰੂ ਸਾਹਿਬ, ਉੱਥੇ ਇਹਨਾਂ ਨੂੰ ਲਿਜਾਇਆ ਜਾ ਰਿਹਾ।
ਸਰ, ਇੱਥੇ ਨਾ ਜਾਅਲੀ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਹੈ ਬਗੈਰ ਲਾਇਸੈਂਸ ਤੋਂ। ਇੱਥੇ ਉੱਚ ਅਫਸਰਾਂ ਵੱਲੋਂ ਆ ਕੇ ਰੇਡ ਕੀਤਾ ਗਿਆ ਤੇ 18 ਜਿਹੜੇ ਆ ਉਹ ਦਾਖਲ ਹੋਏ ਮਰੀਜ਼ ਮਿਲੇ ਆ, ਉਹਨਾਂ ਨੂੰ ਠਰੂ ਸੈਂਟਰ 'ਚ ਦਾਖਲ ਕਰਾਇਆ ਜਾਂਦਾ। ਜਿਨ੍ਹਾਂ ਨੇ ਖੋਲ੍ਹਿਆ ਉਹਨਾਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ।
ਸਰ, ਕੀ ਕੀ ਪਾਇਆ ਗਿਆ ਇੱਥੇ?
ਇੱਥੋਂ ਕੁਝ ਚੈੱਕ ਕਰਦੇ ਆ, ਨਸ਼ੀਲੀਆਂ ਗੋਲੀਆਂ, ਨਸ਼ੀਲੇ ਕੈਪਸੂਲ ਪਾਏ ਗਏ ਤੇ 18 ਜਵਾਨ ਜਿਹੜੇ ਦਾਖਲ ਸੀ ਨਸ਼ਾ ਛੁਡਾਊ ਕੇਂਦਰ ਦੇ, ਉਹ ਪਾਏ ਗਏ।
ਜੀ ਸਰ, ਇੱਕ ਵੇਖ ਵੀ ਗੱਡੀਆਂ ਦੇ ਨੰਬਰ, ਕੋਈ ਪਲੇਟਾਂ ਵੀ ਪਾਈਆਂ ਨੇ?
ਗੱਡੀਆਂ ਦੇ ਸਟਿੱਕਰ ਸਟੁੱਕਰ ਆ, ਨੰਬਰ ਪਲੇਟਾਂ ਨਹੀਂ, ਜਿਹੜੇ ਸਟਿੱਕਰ ਲੱਗੇ ਹੁੰਦੇ ਉਹ ਪਾਏ।
ਉਹ ਨਵੇਂ ਇੱਥੇ ਪਏ।
ਉਹਨਾਂ ਨੂੰ ਵੀ ਕਬਜ਼ੇ ਲਿਆ ਜੀ।
ਸਰ, ਕਿੰਨੇ ਸਮੇਂ ਤੋਂ ਚੱਲ ਰਿਹਾ ਹੈ?
ਇਹਦੇ ਤਾਂ ਬਾਰੇ ਕਹਿ ਨਹੀਂ ਸਕਦੇ, ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਦੋਂ ਇਨਵੈਸਟੀਗੇਟ ਕਰਾਂਗੇ ਤਾਂ ਪਤਾ ਲੱਗ।
ਸਰ, ਉਹ ਜਿਹੜੇ
ਮਾਲਕ ਬਲਵਿੰਦਰ ਸਿੰਘ, ਉਹ ਨਹੀਂ, ਇੱਕ ਮਿੰਟ, ਬਲਵਿੰਦਰ ਸਿੰਘ ਨਾਂ ਦਾ ਉਹਦਾ ਹੋਇਆ ਵਾ, ਜਿਹੜਾ ਬਲਵਿੰਦਰ ਸਿੰਘ ਪੱਟੀ ਦਾ ਚਲਾ ਰਿਹਾ। ਟੋਟਲ 18 ਬੰਦੇ ਜਿਹੜੇ ਦਾਖਲ ਕੀਤੇ ਨੇ।
ਇਹ ਸਰ ਹੁਣ ਇਹਨਾਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ?
ਇਹਨਾਂ ਨੂੰ ਥਰੂ ਨਸ਼ਾ ਛੁਡਾਊ ਕੇਂਦਰ 'ਚ ਸ਼ਿਫਟ ਕੀਤਾ ਜਾ ਰਿਹਾ।